ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਨਾਇਤਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ ਤੇ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਤਰੇਹਠ ਅੜਤਾਲੀ ਇੱਕ ਉਣਾਨਵੇਂ ਜੀ।
ਠੀਕ ਹੈ।
ਹਾਂਜੀ।
ਤੇ ਪਾਣੀ ਪੂਣੀ ਲੱਥ ਗਏ ਫਿਰ ਹੁਣ?
ਪਾਣੀ ਪੂਣੀ ਹੁਣ ਲੱਥੇ ਜੀ। ਹੈਂ, ਇੱਧਰ ਪੂਰਾ ਯਾਰ ਸਾਡਾ ਚਾਰ ਫਿਰ ਸਿਰਫ ਪਿੰਡ ਹੀ ਨਹੀਂ ਚੜਿਆ, ਬਾਕੀ ਸਾਰਾ ਇਲਾਕਾ ਡੁੱਬਾ ਚਾਰ ਪੈਲੀਆਂ ਪੈਲੀਆਂ।
ਪਾਣੀ ਦਾ ਜ਼ਿਆਦਾ ਜੋ ਇੱਧਰ ਜ਼ਿਆਦਾ ਮਾਰ ਵੱਜੇ ਨੇ ਸਾਰੇ ਪਾਸੇ ਨਾ, ਦਰਿਆ ਹੀ ਸਮੁੰਦਰ ਹੀ ਬਣਿਆ ਪਿਆ ਸੀ ਇੱਧਰ ਨਾਲ, ਜਿਸ ਤਰ੍ਹਾਂ ਗੱਗੋਮਾਹਲ ਲਾਗੇ ਆ
ਆਹ ਲਾਗੇ ਰਡਿਆਲ ਪਿੰਡ ਆ, ਸਾਰੇ ਪਿੰਡਾਂ 'ਚ ਫਿਰ ਗਿਆ ਏ। ਸਮੁੰਦਰ ਹੀ ਬਣਿਆ ਪਿਆ ਇੱਧਰ। ਗੱਗੋਮਾਲ ਦੇ ਟੋਟਲੀ ਘਰਾਂ 'ਚ ਵੀ ਤੇ ਪੈਲੀਆਂ 'ਚ ਵੀ ਟੋਟਲੀ ਫਸਲ ਜਿਹੜੀ ਉੱਧਰ ਬਰਬਾਦ ਹੋ ਗਈ।
ਸਾਰੇ, ਇੱਧਰ ਵੀ ਇਹੀ ਹਾਲ ਹੀ ਆ ਕਿ ਫਸਲਾਂ ਤੇ ਸਾਰਾ ਮਰ ਗਿਆ ਵਾ।
ਇੱਧਰ ਵੀ ਮੰਨ ਲਓ ਵੀ ਇੱਧਰ ਜਿਹੜਾ ਚੜ੍ਹਦਾ ਬੰਨਾ ਸਾਰਾ ਹੀ ਮਰ ਗਿਆ ਪੈਲੀਆਂ ਦਾ, ਲੈਂਦੇ ਮਾੜੀਆਂ ਮੋਟੀਆਂ ਬਚੀਆਂ ਜੀ।
ਠੀਕ ਹੈ, ਚਲੋ ਜੋ ਕੁਦਰਤੀ ਮਾਰ ਵੱਜੀ ਆ।
ਹਾਂਜੀ ਹਾਂਜੀ ਹਾਂਜੀ, ਚਲੋ ਉਹ ਤੇ ਹੁਣ ਚੱਲਣਾ ਪੈਂਦਾ ਨਾਲ ਨਾਲ।
ਹਾਂਜੀ ਹਾਂਜੀ।
ਹਾਂਜੀ।
ਤੇ ਪਸ਼ੂ ਘਰ ਦੇ ਕਿ ਲਿਆਂਦੇ ਜੇ?
ਆਹ ਵੀਰ ਜੀ ਵੈੜ ਘਰ ਦੀ ਜੇ, ਦੋ ਲਿਆਂਦੀਆਂ ਜੀ, ਇੱਕ ਵੈੜ ਜੋ ਅੱਛੀ ਜੀ ਉਹ ਜਿਹੜੀ।
ਤੇ ਇੱਕ ਵੱਛੀ ਵੀ ਆ, ਉਹ ਵੀ ਘਰ ਦੀ ਆ।
ਹਾਂਜੀ, ਉਹ ਵੀ ਘਰ ਦੀ, ਉਹ ਵੀ ਦੇ ਦੇਣੀ ਜੀ।
ਠੀਕ, ਮਤਲਬ ਦੋ ਜਾਨਵਰ ਘਰ ਦੇ ਆ ਤੇ ਦੋ ਲਿਆਂਦੇ ਵੇਚਣ ਲਈ, ਹਨਾ?
ਦੋ ਲਿਆਂਦੇ। ਹਾਂਜੀ ਹਾਂਜੀ, ਨਵਾਂ ਹੀ ਜੀ।
ਤੇ ਨਵਾਂ ਹੀ ਕੰਮ ਕੀਤਾ ਸ਼ੁਰੂ ਫਿਰ? ਠੀਕ ਹੈ, ਚਲੋ ਫਿਰ ਪਹਿਲਾਂ ਇਹ ਤੋਂ ਜਰਸੀ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ। ਇਹ ਪੰਜਾਬ ਵਾਲੀ ਵੱਡੀ ਜਰਸੀ ਜੀ, ਫਾਰਮ ਵਾਲੀ ਸ਼ੈੱਡ ਚੋਂ ਜੀ ਵੱਛੀ ਲਈ ਆ, ਟੈਗ ਵੀ ਪਿਆ ਜੀ।
ਪੰਜਾਬ ਵਾਲੀ ਜਰਸੀ ਆ, ਆਹ ਦੇਖ ਸਕਦੇ ਦੋ ਨੰਬਰ ਟੈਗ ਜਿਹੜਾ ਇਹਨੂੰ ਪਿਆ ਵਾ।
ਹਾਂਜੀ।
ਫਾਰਮ ਵਾਲੀ ਜਿਹੜੀ ਵੱਡੀ ਪੰਜਾਬ ਵਾਲੀ ਜਰਸੀ ਆ, ਜਿਹੜੀ
ਕੋਈ ਨਿੱਕੀ ਨਾ ਮੰਨੇ, ਉਹ ਐਚ ਐਫ ਗਾਂ ਉਹਦੇ ਜਿੱਡਾ ਕੱਦ ਜੀ ਦਾ।
ਜਰਸੀਆਂ ਦੇ ਹਿਸਾਬ ਨਾਲ ਮਤਲਬ ਚੰਗੇ ਕੱਦ ਕਾਠ 'ਚ ਆ।
ਹਾਂਜੀ ਹਾਂਜੀ।
ਤੇ ਮਿਲਕ ਮੈਨ ਵੀ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਬਾਕੀ ਨੇ ਸੱਜਰ ਨੇ ਦੁੱਧ ਚੰਗਾ ਕੱਟਿਆ ਹੋਊਗਾ।
ਇਹ ਉਹਨਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਸਤਾਈ ਅਠਾਈ ਕਿਲੋ ਦੁੱਧ ਚਵਾਇਆ ਵਾ।
ਅੱਛਾ,
ਹਾਂਜੀ, ਦੂਜੇ ਸੂਏ ਚ ਆ ਜੀ, ਦੂਜਾ ਸੂਆ ਆਇਆ ਇਹਦਾ।
ਤੇ ਹੁਣ ਦੁੱਧ ਕਿੰਨਾ ਹੈ?
ਹੁਣ ਇਹਦੇ ਕੋਲ ਮਸ਼ੀਨੀ ਚਵਾਈ ਦਾ ਥੋੜਾ ਜਿਹਾ ਘਟੀ, ਹੁਣ ਅੱਠ ਕੁ ਕਿਲੋ ਹੋਏਗਾ ਦੁੱਧ ਇਹਦੇ ਕੋਲ।
ਅੱਛਾ, ਅੱਠ ਲੀਟਰ ਦੁੱਧ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਇੱਧਰ ਚਲੋ ਪੈਣ ਵੀ ਤੂੜੀਆਂ ਤਾੜੀਆਂ ਦਈਆਂ, ਆਹ ਦੇਖ ਸਕਦੇ ਜਾਂ ਤੂੜੀ ਨਿਰੀ ਹੁਣ ਇੱਧਰ ਪੱਠੇ ਪੁੱਠੇ ਤੇ ਇੱਧਰ ਖਤਮ ਹੀ ਆ ਨਾ ਬਿਲਕੁਲ ਹੀ।
ਤੂੜੀਆਂ ਤਾੜੀਆਂ ਪੈਣ ਡੀਆਂ, ਮਾੜਾ ਮੋਟਾ ਜਿਹਾ ਕਰੀ ਕੁਰੀ ਜਾਈਦਾ। ਇੱਧਰ ਬਿਲਕੁਲ ਹੀ ਮਾਰ ਹੀ ਵੱਜ ਗਈ ਹੁਣ ਬਰਸਣ ਬੁਰਸਣ, ਜਦੋਂ ਕਿਤੇ ਬੀਜਾਂਗੇ ਉਦੋਂ ਕਿਤੇ, ਜਦੋਂ ਪੈਲੀਆਂ ਸੁੱਕਣਗੀਆਂ ਤੇ ਸਾਲਾਂ ਉਹ ਵੀ ਪੈਲੀਆਂ ਸੁੱਕਣਗੀਆਂ ਤੇ ਫੇਰ ਬੀਜੇ ਜਾਣਾ, ਇਹ ਪੈਲੀਆਂ ਸੁੱਕਣੀਆਂ ਨਹੀਂ।
ਹਾਂਜੀ, ਹੁਣ ਗਾਂਹ ਸਟਾਲਾ ਹੀ ਆਉਣਾ ਵਾ ਇੱਧਰ, ਪੈਲੀਆਂ ਤੇ ਅਜੇ ਵੀ ਪਾਣੀ ਖਲੋਤੇ ਆ ਹਨਾ,
ਅਜੇ ਪਾਣੀ ਗਿੱਟੇ ਗਿਆ ਇੰਨਾ ਨਾ ਪਾਣੀ ਹੈਗਾ ਗੋਡੇ ਗੋਡੇ ਜੀ ਪੈਲੀਆਂ 'ਚ, ਦੋ ਦੋ ਫੁੱਟ ਪਾਣੀ ਹੈਗਾ ਪੈਲੀਆਂ 'ਤੇ।
ਅਜੇ ਮਤਲਬ ਫੁੱਟ ਫੁੱਟ ਦੋ ਦੋ ਫੁੱਟ ਪਾਣੀ ਹੈਗਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਲਿਓ।
ਇੱਧਰਲਾ ਪਸ਼ੂ ਇਹ ਆ ਵੀ ਹੁਣ ਸਾਂਭ ਕੇ ਦੁੱਧੋਂ ਵਧਣ ਵਾਲੀਆਂ ਵਾ, ਕਿਉਂਕਿ ਇੱਧਰਲੇ ਪਾਸੇ ਸਾਂਭ ਟੁੱਟ ਗਈ ਆ, ਭਾਵੇਂ ਕੋਈ ਫਾਰਮ ਵਾਲੀਆਂ ਗਾਵਾਂ ਤੇ ਭਾਵੇਂ ਕੋਈ ਘਰ ਵਾਲੀਆਂ, ਜਿਸ ਤਰ੍ਹਾਂ ਮਰਜ਼ੀ ਆ, ਸਾਰਿਆਂ ਨੇ ਪਾਣੀ ਦੀ ਮਾਰ ਵੱਜੀ ਆ।
ਇਹ ਬਸ ਚਾਰ ਪੰਜ ਦਿਨ ਸਾਂਭੀ ਗਈ ਨਾ, ਦੁੱਧ ਦਸ ਗਿਆਰਾਂ ਕਿਲੋ ਫੇਰ ਕਰ।
ਪਾਣੀ ਦੀ ਮਾਰ ਇਸ ਤਰ੍ਹਾਂ ਆ ਵੀ ਚਲੋ ਖਾਣ ਪੀਣ ਤੋਂ ਜਿਹੜਾ ਵਾ ਤੋਟ ਆਈ ਆ, ਉਸ ਤਰ੍ਹਾਂ ਤੇ ਚਲੋ ਵੀਰਾਂ ਨੇ ਪਸ਼ੂ ਤੇ ਬਚਾ ਹੀ ਲਏ ਆ।
ਪੱਠੇ ਦੱਥੇ ਤੋਂ ਫੀਡ ਫਾੜ ਤੋਂ ਜਿਹੜੇ ਬਾਜ਼ਾਰ ਬੰਦ ਰਹੇ, ਡੰਗਰ ਟੁੱਟ ਗਏ ਸਾਰੇ।
ਉਸ ਤਰ੍ਹਾਂ ਜਿਹੜੀ ਆ ਜਰਸੀ ਜਿਹੜੀ ਗਾਂ ਤਿਆਰ ਕਰਨ ਵਾਲੀ ਆ।
ਇਹ ਤੇ ਵੀਰ ਜੀ ਜਿਹੜਾ ਕੋਈ ਲੈ ਜੂ ਯਾਦ ਹੀ ਕਰੇਗਾ ਅਗਲੇ ਸੂਏ ਨੂੰ।
ਹਾਂਜੀ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੇ ਸਾਰੇ?
ਹਾਂ ਵੀਰ ਜੀ, ਬਰਾਬਰ ਜੇ ਪੂਰੇ ਥਣ।
ਤੇ ਮੁੱਲ ਫਿਰ ਇਹਦਾ?
ਮੁੱਲ ਜੇ ਤੇ ਉਦਾਂ ਵੇਖੀਏ ਤੇ ਉਦਾਂ ਤੇ ਅੱਸੀ ਪਚਾਸੀ ਹਜ਼ਾਰ ਦੀ ਗਾਂ ਸੱਜ, ਪੈਂਤੀ ਹਜ਼ਾਰ ਦੇ ਦੀ ਹੁਣ ਵੀਰ ਜੀ,
ਹਾਂਜੀ। ਤੀਹ ਦੀ ਦੇ ਦਈਏ।
ਤੀਹ ਦੇ ਦੀਏ, ਉਨੱਤੀ ਦੀ ਦੇ ਦਾਂਗੇ।
ਹਾਂਜੀ। ਪੂਰੇ ਅਠਾਈ ਦੀ ਦੇ ਦਿਓ ਫਿਰ।
ਚਲੋ ਬਾਈ ਅਠਾਈ ਦੇ ਦਾਂਗੇ, ਕੋਈ ਨਹੀਂ ਕਰ ਦਾਂਗੇ ਮਾਨਤਾਨ ਜੇ ਕੋਈ ਵੀਰ ਫੋਨ ਲਾਏਗਾ ਨਾ।
ਠੀਕ ਹੈ। ਠੀਕ ਆ, ਕਰ ਦੋਗੇ ਮਾਨਤਾਨ ਹਨਾ।
ਹਾਂਜੀ ਬਾਈ ਠੀਕ।
ਤੇ ਆ ਜਿਹੜੀ ਗਾਂ ਜੇ ਹੁਣ?
ਇਹ ਤਾਜੀ ਸੂਈ ਜੇ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ। ਉਹ ਮਗਰ ਜਰਸੀ ਦੀ ਵੱਛੀ ਜੀ ਉਹਦੇ ਮਗਰ।
ਉਹ ਵੱਛੀ ਆ।
ਹਾਂਜੀ ਹਾਂਜੀ, ਘਰ ਦੀ ਗਾਂ ਜੀ।
ਤੇ ਘਰ ਦੀ ਗਾਂ ਫਿਰ? ਤੇ ਇਹ ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਇਹਨੇ ਪਿਛਲੇ ਸੂਏ ਕੱਢਿਆ ਵਾ ਵੀਹ ਬਾਈ ਕਿਲੋ ਦੁੱਧ। ਐਤਕੀ ਪ੍ਰੋਪਰ ਤੀਜਾ ਸੂਆ ਸੂਣਾ, ਥੋੜੀ ਸਾਂਭ ਤੋਂ ਟੁੱਟ ਗਈ ਪਾਣੀ ਪੂਣੀ ਕਰਕੇ, ਤਾਂ ਕਰਕੇ ਥੋੜਾ ਰੁੱਖਾ ਪੰਜ ਆ ਗਿਆ ਜੀ।
ਅੱਛਾ। ਹਾਂਜੀ। ਠੀਕ ਆ।
ਹਾਂਜੀ, ਹੁਣ ਚੌਦਾਂ ਹਜੇ ਪੰਦਰਾਂ ਕਿਲੋ ਦੁੱਧ ਤਿਆਰ ਹੋਊਗਾ।
ਤਿਆਰ ਜਿਹੜਾ ਤਿਆਰ ਕੇ ਵੀ ਕਿੰਨਾ ਕਰੀ ਜਾਊਗੀ?
ਹਾਂਜੀ ਹਾਂਜੀ, ਦੋ ਟਾਈਮ ਦੁੱਧ ਜੇ ਕੋਈ ਚੰਗੀ ਸੇਵਾ ਵਾਲਾ ਲੈ ਜੂ ਫਿਰ ਵੀਹ ਬਾਈ ਕਿਲੋ ਤੇ ਫਿਰ ਆਰਾਮ ਨਾਲ ਦੇਈ ਜਾਊਗੀ।
ਠੀਕ ਆ, ਤੋਰੋ ਫਿਰ ਇਹਨਾਂ ਨੂੰ।
ਹਾਂਜੀ,
ਬਾਕੀ ਉਸ ਤਰ੍ਹਾਂ ਚੰਗੇ ਕੱਦ ਕਾਠ 'ਚ ਆ।
ਪੂਰੀ ਵੱਡੀ ਬੇਲ ਦੀ ਤੇ ਵੱਡੇ ਕੱਦ ਦੀ। ਬਾਕੀ ਹੈਗੇ ਠੰਡੀਆਂ ਧੀਰੀਆਂ ਚ। ਆਹ ਵੇਖ ਲਓ
ਹਾਂ, ਦੇਖ ਸਕਦੇ ਜੇ। ਬਾਕੀ ਥਣ ਦੇ ਲਾਗੇ ਤੋਂ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਚਵਾਈ ਵਾਲਾ ਥਣ ਜੀ। ਇਹ ਸਿਰਫ ਸਾਂਭਣ ਸੁੰਭਣ ਵਾਲੀਆਂ, ਚਾਰ ਪੰਜ ਦਿਨ ਕੋਈ ਸਾਂਭ ਲੈ ਤਿਆਰ ਜੇ ਬਾਈ।
ਹੁਣ ਚੌਦਾਂ ਪੰਦਰਾਂ ਲੀਟਰ ਤਿਆਰ ਜੇ ਇਹਦੇ ਕੋਲ?
ਦੋ ਟਾਈਮ ਜਿਹੜਾ ਕੋਈ ਚੋ ਕੇ ਖੜੇ ਕੋਈ ਥਣ ਥੁਣ ਕੇ ਨਹੀਂ ਬਾਈ ਦਾ ਮਾੜਾ ਜਿਹਾ ਚੌਂ ਪੰਜਾਂ ਧਾਰਾਂ ਦਾ ਫਰਕ ਹੈਗਾ ਜੋ ਇੱਧਰੋਂ ਇੱਧਰ ਦਾ, ਇੱਧਰ ਮਾੜਾ ਜਿਹਾ ਚੌਂ ਪੰਜਾਂ ਧਾਰਾਂ ਦਾ ਫਰਕ ਹੈਗਾ ਜੀ।
ਤੇ ਥਣ ਥੁਣ ਓਕੇ ਜੇ? ਕਿਹੜੇ? ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਜਿਹੜੇ ਹਿਸਾਬ ਨਾਲ ਲੋਕੀ ਬਾਜ਼ਾਰ ਉਸ ਹਿਸਾਬ ਨਾਲ ਤੇ ਭਾਵੇਂ ਸੱਤਰ ਕਰ ਲਓ, ਸੱਠ ਦੀ ਦੇ ਦਈਏ।
ਹਾਂਜੀ, ਕਰ ਦੋ ਮਾਨਤਾਨ ਹੋਰ।
ਤੁਸੀਂ ਦੱਸ ਦਿਓ ਕਿੰਨਾ ਕਰੀਏ।
ਪੂਰੇ ਪਚਵੰਜਾ ਦੇ ਦਈਏ।
ਚਲੋ ਦੇ ਦਾਂਗੇ ਭਾਜੀ, ਕੋਈ ਨਹੀਂ ਫੋਨ ਕਰੇ ਕੋਈ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮਾਨਤਾਨ ਕਰ ਦੋਗੇ ਨਾ ਹੋਰ।
ਠੀਕ ਆ ਜੀ।
ਤੇ ਆਹ ਜਿਹੜੀ ਗਾਂ ਜੇ, ਇਹ ਵੀ ਜਰਸੀ ਆ ਹਨਾ?
ਇਹ ਵੀ ਬੱਚੇ ਤੋਂ ਬਿਨਾਂ ਹੀ। ਹਾਂਜੀ, ਜਰਸੀ ਜੇ ਵੀ।
ਇਹ ਵੀ ਸੱਜਰ ਚੰਗੇ ਦੁੱਧ ਵਾਲੀ ਆ। ਹੁਣ ਕਿੰਨਾ ਇਹਦੇ ਕੋਲ?
ਇਹਨੇ ਸਤਾਰਾਂ ਸਤਾਰਾਂ ਅਠਾਰਾਂ ਕਿਲੋ ਇਹਨੇ ਦੁੱਧ ਚਵਾਇਆ ਸੱਜਰ ਨੇ ਵੀ।
ਅੱਛਾ, ਤੇ ਹੁਣ
ਹਾਂਜੀ, ਹੁਣ ਇਹਦੇ ਕੋਲ ਨੌ ਕੁ ਲੀਟਰ ਹੋਊਗਾ, ਅੱਠ ਵਜੇ ਨੌ ਵਜੇ।
ਤੋਰੋ ਫਿਰ ਇਹਨਾਂ ਨੂੰ। ਅੱਠ ਨੌ ਲੀਟਰ ਹੁਣ ਜਿਹੜਾ ਦੁੱਧ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਹਰ ਨੂੰ ਭਾਈ ਦੀ ਥੋੜਾ
ਬਾਹਰ ਨੂੰ ਥੋੜੀ ਖਿੱਚ ਕਰਦੇ।
ਅੱਜ ਲੈ ਆਇਓ ਜੀ।
ਬਾਕੀ ਇਹ ਵੀ ਚਲੋ ਚੰਗੀ ਜਗ੍ਹਾ ਤੋਂ ਉਤਰਾਂ ਆਈ ਆ, ਹੈ ਚੰਗੀ ਰਿਕਾਰਡ ਵਾਲੀ ਹੈ, ਪਰ ਇਹ ਆ ਵੀ ਚਲੋ ਹੁਣ ਜਿਹੜੇ ਹਿਸਾਬ ਨਾਲ ਵਾ, ਭਾਵੇਂ ਕੋਈ ਚੰਗਾ ਜਾਨਵਰ ਤੇ ਭਾਵੇਂ ਕੋਈ ਮਾੜਾ ਵਾ, ਪਾਣੀ ਦੀ ਮਾਰ ਇੱਕ ਵਾਰੀ ਸਾਰਿਆਂ ਨੂੰ ਵੱਜੀ। ਥਣ ਇਹਦੇ ਵੀ ਦੇਖ ਸਕਦੇ ਜੇ। ਤੇ ਥਣ ਥਣ ਓਕੇ ਜੇ ਹੱਥ, ਪਾਣੀ ਇੱਧਰ ਦਾ ਜ਼ਿਆਦਾ ਜ਼ੋਰ।
ਸਾਡੇ ਇੱਧਰ ਪਾਣੀ ਦਾ ਜ਼ੋਰ ਰਿਹਾ ਹੀ ਬੜਾ ਹੈ। ਇੱਧਰ ਘੱਟ ਤੋਂ ਘੱਟ ਦਸ ਪੰਦਰਾਂ ਦਿਨ ਤੇ ਡੰਗਰਾਂ ਨੂੰ ਸੁੱਕੀ ਤੂੜੀ ਵੀ ਨਹੀਂ ਕਈਆਂ ਨੂੰ ਮਿਲੀ।
ਹਾਂਜੀ ਹਾਂਜੀ
ਬੜਾ ਔਖਾ ਹੋ ਗਿਆ ਜਿਨ੍ਹਾਂ ਨੇ ਬਾਹਰ ਧਾਰਾਂ ਧੁਰਾਂ ਰੁੜ ਗਈਆਂ, ਨਾ ਬਾਹਰ ਨਿਕਲਿਆ ਗਿਆ, ਨਾ ਡੰਗਰਾਂ ਨੂੰ ਪਾਇਆ ਗਿਆ ਕੁੱਖ।
ਹਾਂਜੀ ਹਾਂਜੀ।
ਹਾਂਜੀ, ਮੈਂ ਨਾ ਬਰਾਬਰ ਜੇ ਕੋਈ ਆਹ ਵਾਲੇ ਥਾਂ 'ਚ ਕੋਈ ਉਦਾਂ ਨਹੀਂ ਕਿਸੇ ਨੂੰ ਜਾਪੂਗਾ, ਕੋਈ ਚੌਂ ਪੰਜਾਂ ਧਾਰਾਂ ਦਾ ਇੱਧਰ ਉੱਧਰ ਫਰਕ ਹੋਊਗਾ ਮਾੜਾ ਮੋਟਾ, ਉਹ ਵੀ ਤੋਕੜ ਦਾ ਸੱਜੇ ਦਾ ਪੂਰਾ ਹੋ ਜਾਏਗਾ।
ਤੇ ਉਤਨਾ ਇਹਦੇ ਥਣ ਥਣ ਓਕੇ ਜੇ। ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਦੇ ਦੀ ਤੀਹ ਦੀ,
ਕਰ ਦਈਏ ਮਾਨਤਾਨ, ਪੰਜੀ ਦੀ ਦੇ ਦਈਏ,
ਦੱਸੋ ਤੁਸੀਂ ਦੱਸੋ ਕਿੰਨਾ ਕਰ। ਚੌਵੀ ਹਜ਼ਾਰ ਦੀ ਦੇ ਦਾਂਗੇ ਭਾਜੀ। ਹਾਂਜੀ, ਚਲੋ ਤੇਈ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ ਹੋਰ ਜੇ ਫੋਨ ਕਰੇਗਾ।
ਤੇਈ ਦੀ ਦੇ ਦਈਏ ਫਿਰ। ਠੀਕ ਠੀਕ ਹੈ ਜੀ।
ਹਾਂਜੀ, ਇੱਕ ਆਹ ਵੈੜ ਜੇ ਜੀ, ਇਹਦੇ ਸਿੰਗ ਹੈਗੇ ਜੀ ਮਾੜੇ ਮਾੜੇ,
ਤੇ ਆਹ ਜਿਹੜੀ ਵੱਛੀ ਜੇ? ਅੱਛਾ, ਸਿੰਗ ਦਗਾਏ ਨਹੀਂ ਕਿ ਉਤਰਾ ਸਿੰਗ ਦਗਾਏ ਨਹੀਂ ਜਾਪਦਾ ਇਹਦੇ।
ਤੇ ਇਹ ਸਿੰਗ ਦਗਾਏ ਨਹੀਂ ਜੀ ਇਹਦੇ।
ਹਾਂਜੀ, ਸਿੰਗ ਦਗਾਏ ਨਹੀਂ ਆ ਇਹਦੇ।
ਹਾਂਜੀ, ਇਹ ਥੋੜੀ ਜਿਹੀ ਸਾਂਭਣ ਸੁੰਭਣ ਟੁੱਟ ਗਈਆਂ ਤਾਂ ਫਿਰ ਦੇ ਦੇਣੀ ਆ। ਤੇ ਡੀਵਰਮਿੰਗ ਕੋਈ ਕਰੇ ਤੇ ਵਧੀਆ।
ਅੱਛਾ, ਬਾਕੀ ਆਹ ਵੱਛੀਆਂ ਉਤਰਾ ਘਰੇ ਹੀ ਪਾਲ ਲੈਂਦੇ ਆ ਜਿਹੜੀਆਂ।
ਹਾਂਜੀ, ਆਹ ਵੇਖੋ ਬੱਚੀ, ਇਹ ਵੀ ਜੀ ਸਾਲ ਦੀ ਹੋਈ ਜੀ ਹਜੇ, ਇਹਦੀ ਹੈ ਦੋਵੇਂ ਮਾਵਾਂ ਧੀਆਂ ਹੀ ਹੈ।
ਅੱਛਾ, ਉਹ ਮਾਵਾਂ ਧੀਆਂ ਆ।
ਹਾਂਜੀ,
ਤੇ ਆਹ ਕਹਿੰਦੇ ਵੇਚ ਦੇਣੀ ਆ।
ਇਹ ਦੇ ਦੇਣੀ ਵਿੱਚ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ?
ਇਹਦੀ ਮਾਂ ਨੇ ਦੁੱਧ ਚਵਾਇਆ ਜੀ ਵੀਹ ਬਾਈ ਕਿਲੋ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਆ?
ਹਾਂਜੀ, ਇਹ ਮੇਰੇ ਹਿਸਾਬ ਨਾਲ ਭਾਜੀ ਸਾਂਭ ਸੁੰਭਣ ਭਾਵੇਂ ਦੋਂਦੀ ਲੱਗ ਗਈ, ਦੋ ਕੁ ਸਾਲ ਦੀ ਹੋਈ ਗਈ ਹੋਣੀ, ਖੀਰੀ ਭਾਵੇਂ ਦੋਂਦੀ ਲੱਗ ਹੀ ਗਈ ਹੋਵੇ, ਦੋਂਦੀ ਹੋਈ ਜੀ।
ਵੇਖੋ ਹਾਂ ਭਲਾ। ਦੋ ਦੰਦ ਆ ਜਿਹੜੀ।
ਹਾਂਜੀ,
ਠੀਕ ਹੈ, ਤੇ ਇਹਦਾ ਮੁੱਲ?
ਮੁੱਲ ਦੇ ਦੀ ਚਾਰ ਕੁ ਹਜ਼ਾਰ ਦੀ।
ਅੱਛਾ, ਚਾਰ ਹਜ਼ਾਰ ਦੀ।
ਹਾਂਜੀ,
ਚਲੋ ਬਾਕੀ ਉੱਨੀ ਇੱਕੀ ਕਰ ਦੋਗੇ ਮੌਕੇ ਤੇ।
ਦੋ ਹਜ਼ਾਰ ਦੀ ਦੇ ਦਾਂਗੇ ਭਾਜੀ, ਦੇ ਹੀ ਦੇਣੀ ਹੁਣ।
ਅੱਛਾ, ਦੋ ਹਜ਼ਾਰ ਦੀ ਦੇ ਦੇ।
ਹਾਂਜੀ, ਦੇ ਹੀ ਦੇਣੀ। ਕੋਈ ਸਾਂਭਣ ਸੁੰਭਣ ਵਾਲਾ ਆਏ ਤੇ ਵੈੜ ਚੰਗੀ, ਵੈੜ ਫੁੱਲ ਬਰੀਡ ਵਾਲੀ ਹੈ, ਬਸ ਸਿੰਗ ਆ ਨਿੱਕੇ ਨਿੱਕੇ ਮਾੜੇ ਮਾੜੇ।
ਠੀਕ ਹੈ। ਇਹ ਆ ਵੀ ਕਿ ਸਾਂਭਣ ਵਾਲਾ ਕੋਈ ਲੈ ਜੇ, ਚਲੋ ਇਹ ਆ ਵੀ ਤਿਆਰ ਹੋ ਜੂਗੀ ਵੀ ਗਾਂ ਸੂਆ ਕੋਈ ਚੋਲੂਗਾ ਤੇ ਇਹ ਆ ਵੀ ਗਾਂ ਬਣ ਜੂਗੀ, ਕੋਈ ਸਾਂਭ ਸਾਂਭ ਵਾਲਾ ਲੈ ਜੇ।
ਹਾਂਜੀ ਹਾਂਜੀ ਵੀਰ ਜੀ, ਸਾਂਭ ਵਾਲਾ ਵੀਰ ਕੋਈ ਖੜੇ।
ਹੁਣ ਇੱਧਰੋਂ ਸਾਂਭ ਸੂੰਭ ਤੋਂ ਟੁੱਟੇ ਆ ਪਸ਼ੂ।
ਸਾਂਭ ਤਾਂ ਟੁੱਟ ਗਈਆਂ, ਉਹ ਵੇਖੋ ਉਹ ਵੀ ਲਿੱਸੀਆਂ ਹੋ ਗਈਆਂ ਸਾਰੀਆਂ ਵੈੜਾਂ, ਉਹ ਵੇਖੋ ਆ ਸੁੱਕੀ ਤੂੜੀ ਆ, ਵੇਖੋ ਕਿੱਡਾ ਡੰਡਲ ਪੈਣ ਡੇ ਜੋ ਗਾੜੀ।
ਹਾਂਜੀ, ਠੀਕ ਆ, ਦੇਖ ਸਕਦੇ ਜੋ ਵੀ ਆ, ਇਹੀ ਹੁਣ ਕੁਛ ਪੈਂਦਾ ਇਹਨਾਂ ਨੂੰ।
ਹੂੰ
ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਦੋ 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 ਟਾਈਮ ਆਪਣੀ ਚੁਆਈ ਕਰਕੇ ਖੜੇ ਜੀ।
ਹੂੰ ਦੋ ਦੋ ਟਾਈਮ ਮੇਰਾ ਭਰਾ ਕੋਈ ਚੋ ਕੇ ਖੜੇ, ਕਈ ਗਾਈਆਂ ਲੱਗ ਆਵੇ ਫਿਰ ਪਤਾ ਲੱਗੇ। ਬਾਕੀ ਆ ਗਈਆਂ ਠੰਡੀਆਂ ਨੇ, ਕੋਈ ਛਾੜ ਛਾਂਗ ਨਹੀਂ ਹੈਗੀਆਂ।
ਠੀਕ ਹੈ ਜੀ।
ਹਾਂਜੀ।